ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਕਰ ਕੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸੰਗਤ ਨੂੰ ਅਸੀਂ ਜਿਸ ਪਾਵਨ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਉਹ ਹੈ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ, ਸ੍ਰੀ ਮੁਕਤਸਰ ਸਾਹਿਬ। ਇਹ ਉਹ ਪਾਵਨ ਅਸਥਾਨ ਹੈ ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੀ ਆਖਰੀ ਫੈਸਲਾਕੁਨ ਜੰਗ ਮੁਗਲਾਂ ਦੇ ਖਿਲਾਫ ਲੜੀ ਸੀ ਤੇ ਇਸੇ ਪਾਵਨ ਅਸਥਾਨ ਦੇ ਉੱਤੇ ਉਹ ਚਾਲੀ ਸਿੰਘ ਜਿਹੜੇ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਵੇਲੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ, ਇਸ ਫੈਸਲਾਕੁਨ ਜੰਗ ਦੇ ਵਿੱਚ ਗੁਰੂ ਜੀ ਦਾ ਸਾਥ ਦਿੰਦੇ ਨੇ ਤੇ ਇੱਥੇ ਹੀ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਤੇ ਆਖਰ ਦੇ ਵਿੱਚ ਭਾਈ ਮਹਾ ਸਿੰਘ ਗੁਰੂ ਸਾਹਿਬ ਤੋਂ ਸਿਰਫ ਇੱਕ ਬੇਨਤੀ ਕਰਦੇ ਨੇ ਕਿ ਗੁਰੂ ਪਾਤਸ਼ਾਹ ਸਾਡੀ ਭੁੱਲ ਬਖਸ਼ਾ ਦਿਓ ਤੇ ਜੋ ਬੇਦਾਵਾ ਅਸੀਂ ਤੁਹਾਨੂੰ ਲਿਖਿਆ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ, ਉਹ ਬੇਦਾਵਾ ਪਾੜ ਦਿਓ। ਗੁਰੂ ਸਾਹਿਬ ਨੇ ਭਾਈ ਮਹਾ ਸਿੰਘ ਦੀ ਗੱਲ ਮੰਨੀ ਤੇ ਬੇਦਾਵਾ ਪਾੜ ਦਿੱਤਾ ਤੇ ਇਹਨਾਂ ਚਾਲੀ ਸਿੰਘਾਂ ਨੂੰ ਫਿਰ ਗੁਰੂ ਸਾਹਿਬ ਨੇ ਮੁਕਤਿਆਂ ਦਾ ਦਰਜਾ ਦਿੱਤਾ ਤੇ ਉਹਨਾਂ ਚਾਲੀ ਸਿੰਘਾਂ ਦੀ ਯਾਦ ਦੇ ਵਿੱਚ ਹੀ ਇਹ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹੈ।
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਚਮਕੌਰ ਦੀ ਗਲੀ ਤੋਂ ਹੁੰਦੇ ਹੋਏ, ਮਾਛੀ ਵਾਲੇ ਤੋਂ ਹੁੰਦੇ ਹੋਏ, ਰਾਏ ਕਲਾਂ ਰਾਏਕੋਟ ਤੋਂ ਹੁੰਦੇ ਹੋਏ ਦੀਨਾ ਕਾਂਗੜ, ਰਾਮਿਆਣਾ, ਕੋਟਕਪੂਰੇ ਪੁੱਜੇ। ਸਤਿਗੁਰੂ ਜੀ ਕੋਟਕਪੂਰੇ ਤੋਂ ਚੱਲੇ ਤੇ khidrane di dhab 'ਤੇ ਪਹੁੰਚੇ। ਇਹ ਤਿੰਨ ਭਰਾ ਸਨ, ਖਿਦਰਾਣਾ, ਰੁਪਾਣਾ ਤੇ ਧਗਾਣਾ। ਤਿੰਨੇ ਖੱਤਰੀ ਭਰਾ ਜਿਹੜੇ ਵਾਹਿਗੁਰੂ ਦੇ ਉਪਾਸ਼ਕ ਸਨ। ਇਹ ਜੋ ਜ਼ਮੀਨ ਸੀ ਇੱਥੋਂ ਲੈ ਕੇ ਤੇ ਜਲਾਲਾਬਾਦ ਤੱਕ ਖਿਦਰਾਣੇ ਖੱਤਰੀ ਦੀ ਸੀ। ਜਦੋਂ ਸਤਿਗੁਰੂ ਜੀ ਇੱਥੇ ਪਹੁੰਚੇ, ਕਿਉਂਕਿ ਇਹਨਾਂ ਨੇ ਜਿਹੜੀਆਂ ਢਾਬਾਂ ਖੁਦਵਾਈਆਂ ਹੋਈਆਂ ਸਨ, ਇਲਾਕੇ ਵਿੱਚ ਪਾਣੀ ਦੀ ਬਹੁਤ ਘਾਟ ਹੋਣ ਕਰਕੇ ਜਦੋਂ ਬਾਰਿਸ਼ ਪੈਂਦੀ ਸੀ ਤੇ ਇਹਨਾਂ ਢਾਬਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਸੀ। ਫਿਰ ਇਲਾਕੇ ਦੇ ਲੋਕ ਜਿਹੜੇ ਸੀ ਇਹਨੂੰ ਵਰਤੋਂ 'ਚ ਲਿਆ ਕਰਦੇ ਸਨ। ਜਦੋਂ ਸਤਿਗੁਰੂ ਜੀ ਇੱਥੇ ਪਹੁੰਚੇ ਤੇ ਢਾਬ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਸੀ। ਸਤਿਗੁਰੂ ਜੀ ਨੇ ਕਿਹਾ ਕਿ ਇੱਥੇ ਹੀ ਆਪਾਂ ਜਿਹੜੇ ਦੁਸ਼ਮਣਾਂ ਦੇ ਨਾਲ ਲੋਹਾ ਲਾਂਗੇ। ਇਹ ਜੀ ਜਿਹੜੀ khidrane di dhab ਤੋਂ ਟਿੱਬੀ ਜਿਹੜੀ ਉੱਚਾ ਸਥਾਨ ਸੀ, ਸਤਿਗੁਰੂ ਜੀ ਟਿੱਬੀ ਦੇ ਸਥਾਨ 'ਤੇ ਜਾ ਕੇ ਬਿਰਾਜਮਾਨ ਹੋ ਗਏ।
ਆਨੰਦਗੜ੍ਹ ਦਾ ਕਿਲ੍ਹਾ ਛੱਡਣ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜਿਹੜੇ ਚਾਲੀ ਸਿੰਘ ਬੇਦਾਵਾ ਦੇ ਆਏ ਸਨ, ਉਹ ਜਦੋਂ ਆਪਣੇ ਘਰੋਂ ਘਰੀ ਪਹੁੰਚੇ ਤਾਂ ਉਹਨਾਂ ਦੀਆਂ ਮਾਤਾਵਾਂ ਤੇ ਭੈਣਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ, ਖਾਸ ਤੌਰ ਤੇ ਮਾਈ ਭਾਗ ਕੌਰ ਨੇ। ਮਾਈ ਭਾਗ ਕੌਰ ਨੇ ਚਾਲੀ ਦੇ ਚਾਲੀ ਸਿੰਘਾਂ ਨੂੰ ਵੰਗਾਰਿਆ ਕਿ ਅੱਜ ਔਖੀ ਘੜੀ 'ਚ ਗੁਰੂ ਪਾਤਸ਼ਾਹ ਨੂੰ ਛੱਡ ਆਇਓ, ਆਉਣ ਵਾਲੇ ਸਮੇਂ 'ਚ ਸਿੱਖ ਸੰਗਤਾਂ ਤੁਹਾਨੂੰ ਲਾਹਨਤਾਂ ਪਾਉਣਗੀਆਂ। ਮਾਈ ਭਾਗੋ ਦੀ ਵੰਗਾਰ ਸੁਣ ਕੇ ਚਾਲੀ ਦੇ ਚਾਲੀ ਸਿੰਘ ਮੁੜ ਤੋਂ ਗੁਰੂ ਪਾਤਸ਼ਾਹ ਕੋਲ ਆਉਣ ਦੇ ਲਈ ਰਾਜ਼ੀ ਹੋ ਗਏ। ਮਾਈ ਭਾਗ ਕੌਰ ਅਤੇ ਭਾਈ ਮਹਾ ਸਿੰਘ ਦੀ ਅਗਵਾਈ ਦੇ ਵਿੱਚ ਮਾਝੇ ਦੇ ਉਨਤਾਲੀ ਸਿੰਘਾਂ ਨੇ ਗੁਰੂ ਪਾਤਸ਼ਾਹ ਦੀ ਭਾਲ ਸ਼ੁਰੂ ਕਰ ਦਿੱਤੀ। ਇਤਿਹਾਸਕਾਰ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ ਨੂੰ ਲੱਭਦੇ ਲੱਭਦੇ ਉਹ khidrane di dhab ਤੇ ਪਹੁੰਚੇ, ਜਿੱਥੇ ਪਹਿਲਾਂ ਹੀ ਤੁਰਕਾਂ ਦੀ ਫੌਜ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਨ ਦੇ ਲਈ ਤਿਆਰ ਸੀ।
ਸਿੱਖ ਜਿਹੜੇ ਸੀ ਜਿੱਥੇ ਟੁੱਟੀ ਗੰਢੀ ਸਾਹਿਬ ਦਾ ਸਥਾਨ, ਇਸ ਜਗ੍ਹਾ ਤੇ ਆ ਗਏ। ਪੰਜ ਪੰਜ ਦਾ ਜਥਾ ਬਣਾ ਕੇ ਜਿਹੜੇ ਸੀ ਫਿਰ ਇਹ ਸਿੰਘ ਜਿਹੜੇ ਸੀ ਜੂਝਣ ਲੱਗੇ ਦੁਸ਼ਮਣਾਂ ਦੇ ਨਾਲ। ਇੱਕੀ ਵਿਸਾਖ ਨੂੰ ਸਵਾ ਪਹਿਰ ਜਿਹੜਾ ਸੀ ਜੰਗ ਹੋਇਆ। ਪੰਜ ਪੰਜ ਜਥਾ ਬਣਾ ਕੇ ਜਿਹੜੇ ਜੂਝਦੇ ਸ਼ਹੀਦੀਆਂ ਲੈਂਦੇ। ਉਧਰੋਂ ਸਤਿਗੁਰੂ ਜੀ ਟਿੱਬੀ ਦੇ ਸਥਾਨ ਤੇ ਬੈਠੇ ਨੇ, ਜਿੱਥੇ ਜੰਗ ਦਾ ਕੌਤਕ ਦੇਖ ਰਹੇ ਨੇ। ਆਖਰ ਜਿਹੜੇ ਉਨਤਾਲੀ ਸਿੰਘ ਸ਼ਹੀਦੀਆਂ ਲੈ ਜਾਂਦੇ ਹਨ। ਇਧਰੋਂ ਜਿਹੜਾ ਸੂਬਾ ਸਰਹੰਦ ਹੈ ਉਹ ਭਾਈ ਕਪੂਰੇ ਨੂੰ ਪੁੱਛਦਾ ਕਿ ਭਾਈ ਕਪੂਰਾ ਜੀ, ਕਹਿੰਦੇ ਜਿਹੜੀ ਫੌਜ ਆ ਇਹ ਪਿਆਸੀ ਮਰ ਰਹੀ ਆ, ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ ਤੇ ਪਾਣੀ ਕਿੱਥੋਂ ਮਿਲੂਗਾ? ਤੇ ਕਪੂਰਾ ਕਹਿਣ ਲੱਗਾ ਅੱਗੇ ਜਾਵਾਂਗੇ ਤੇ ਚਾਲੀ ਕੋਹ ਤੇ ਮਿਲੂਗਾ, ਪਿੱਛੇ ਜਿਹੜਾ ਪਾਣੀ ਨੇੜੇ ਮਿਲ ਜਾਊਗਾ। ਸੂਬਾ ਸਰਹੰਦ ਜਿਹੜਾ ਸੀ ਆਪਣੀਆਂ ਫੌਜਾਂ ਲੈ ਕੇ ਵਾਪਸ ਮੁੜ ਗਿਆ। ਇਧਰੋਂ bhai maha singh ji ਜੇ ਸਹਿਕਦੇ ਸਨ, bhai maha singh ji ਨੇ ਅਰਦਾਸ ਕੀਤੀ, ਸਤਿਗੁਰੂ ਜੀ ਆਪ ਦੇ ਦਰਸ਼ਨ ਹੋ ਜਾਣ। ਹੁਣ ਸਿੱਖ ਅਰਦਾਸ ਕਰੇ ਤੇ ਸਤਿਗੁਰੂ ਦਰ ਤੇ ਪ੍ਰਵਾਨ ਕਿਵੇਂ ਨਾ ਹੋਵੇ। ਸਤਿਗੁਰੂ ਜੀ ਘੋੜੇ ਤੇ ਸਵਾਰ ਹੋਏ ਤੇ ਟੁੱਟੀ ਗੰਢੀ ਦੇ ਸਥਾਨ ਤੇ ਪਹੁੰਚੇ। ਵਣ ਜਿਹੜਾ ਸੀ ਵਣ ਦੇ ਨਾਲ ਘੋੜਾ ਬੰਨਿਆ। bhai maha singh ji ਸਹਿਕ ਰਹੇ ਹਨ। ਸਤਿਗੁਰੂ ਜੀ ਨੇ ਸੱਜੇ ਪੱਟ ਤੇ ਉਹਨਾਂ ਦਾ ਸੀਸ ਰੱਖਿਆ, ਮੁਖ ਦੇ ਵਿੱਚ ਜਲ ਪਾਇਆ, ਕਮਰ ਕੱਸੇ ਨਾਲ ਮੁਖ ਨੂੰ ਸਾਫ਼ ਕੀਤਾ। bhai maha singh ji ਨੇ ਅੱਖਾਂ ਖੋਲ੍ਹੀਆਂ, ਨੇਤਰ ਖੋਲ੍ਹੇ ਨੇ, ਕੀ ਦੇਖਦੇ ਹਨ ਕਿ ਸਤਿਗੁਰੂ ਦੇ ਸੱਜੇ ਪੱਟ ਤੇ ਉਹਨਾਂ ਦਾ ਸੀਸ ਹੈ, ਅੱਖਾਂ ਚੋਂ ਹੰਝੂ ਵਹਿ ਤੁਰੇ। ਸਤਿਗੁਰੂ ਜੀ ਕਹਿਣ ਲੱਗੇ, bhai maha singh ji ਮੰਗ ਲਓ ਜੋ ਕੁਛ ਲੈਣਾ ਹੈ। ਤੇ bhai maha singh ji ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ ਜੇ ਤਰੁੱਠੇ ਹੋ, ਜੇ ਪ੍ਰਸੰਨ ਹੋ ਤੇ ਕਿਰਪਾ ਕਰਕੇ ਬਦਾਵਾ ਜਿਹੜਾ ਲਿਖਿਆ ਉਹਨੂੰ ਪਾੜ ਦਿਓ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲਓ। ਸਤਿਗੁਰੂ ਜੀ ਨੇ ਕਮਰ ਕੱਸੇ ਚੋਂ ਬਦਾਵਾ ਕੱਢਿਆ ਤੇ ਭਾਈ ਮਹਾਂ ਸਿੰਘ ਦੇ ਸਾਹਮਣੇ ਜਿਹੜਾ ਸੀ ਪਾੜ ਦਿੱਤਾ। ਭਾਈ ਮਹਾਂ ਸਿੰਘ ਜੀ ਸਵਾਸ ਜਿਹੜੇ ਸੀ ਛੱਡ ਗਏ। ਸਤਿਗੁਰੂ ਜੀ ਨੇ ਫਿਰ ਵਰ ਬਖਸ਼ਿਸ਼ ਕੀਤਾ ਕਿ ਇਹ ਖਦਰਾਣੇ ਦੀ ਹੁਣ ਢਾਬ ਨਹੀਂ ਰਹੀ ਹੈ, ਇਹ ਮੁਕਤੀ ਦਾ ਸਰ ਬਣ ਗਈ ਹੈ। ਇਹਨੂੰ ਕਿਸੇ ਨੇ khidrane di dhab ਨਹੀਂ ਕਹਿਣਾ, ਮੁਕਤੀ ਦਾ ਸਰ ਕਹਿਣਾ, ਮੁਕਤੀ ਸਰ, ਜਿਸ ਨੂੰ ਅਸੀਂ ਸਤਿਕਾਰ ਨਾਲ ਸ਼੍ਰੀ ਮੁਕਤਸਰ ਸਾਹਿਬ ਕਹਿੰਦੇ ਹਾਂ।
ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ ਦੀ ਹਦੂਦ ਦੇ ਅੰਦਰ ਹੀ ਗੁਰਦੁਆਰਾ mata bhag kaur ji ਅਤੇ ਗੁਰਦੁਆਰਾ ਸ੍ਰੀ ਤੰਬੂ ਸਾਹਿਬ ਵੀ ਸੁਸ਼ੋਭਿਤ ਹੈ। ਗੁਰਦੁਆਰਾ mata bhag ਕੌਰ mata bhag kaur ji ਦੀ ਦਲੇਰੀ ਦੀ ਯਾਦ ਦਿਵਾਉਂਦਾ ਹੈ ਕਿ ਕਿਸ ਤਰੀਕੇ mata bhag kaur ji ਦੀ ਵੰਗਾਰ ਸੁਣ ਕੇ ਚਾਲੀ ਸਿੰਘ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਦੇ ਆਏ ਸੀ ਤੇ ਵੰਗਾਰ ਨੂੰ ਸੁਣਦਿਆਂ ਹੀ ਉਹਨਾਂ ਦੇ ਅੰਦਰ ਫਿਰ ਤੋਂ ਜ਼ਮੀਰ ਜਾਗੀ ਤੇ ਉਹ ਇਸ ਅਸਥਾਨ ਤੇ ਆ ਕੇ ਗੁਰੂ ਸਾਹਿਬ ਦੇ ਲਈ ਆ ਕੇ ਆਪਣੀਆਂ ਜਾਨਾਂ ਕੁਰਬਾਨ ਕਰਦੇ ਨੇ ਤੇ ਮਾਤਾ ਜੀ ਦੀ ਹੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਇੱਥੇ ਸੁਸ਼ੋਭਿਤ ਹੈ। ਆਓ ਸਰਵਣ ਕਰਦੇ ਹਾਂ ਗੁਰਦੁਆਰਾ ਸ੍ਰੀ ਤੰਬੂ ਸਾਹਿਬ ਅਤੇ ਗੁਰਦੁਆਰਾ ਸ੍ਰੀ ਮਾਤਾ ਸਾਹਿਬ ਕੌਰ ਜੀ ਦਾ ਇਤਿਹਾਸ।
ਇਹ ਪਾਵਨ ਸਥਾਨ ਗੁਰਦੁਆਰਾ ਤੰਬੂ ਸਾਹਿਬ ਹੈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਸੰਨ ਸਤਾਰਾਂ ਸੌ ਪੰਜ ਦੇ ਵਿੱਚ khidrane di dhab ਤੇ ਆਏ ਸੀ ਤੇ ਸਿੰਘਾਂ ਨੇ ਇਸ ਸਥਾਨ ਤੇ ਤੰਬੂ ਲਾ ਕੇ ਮੁਗਲ ਸੈਨਾ ਨੂੰ ਜਿਹੜਾ ਭੁਲੇਖੇ ਪਾਇਆ ਸੀ, ਕਛਹਿਰੇ ਚਾਦਰੇ ਤਾਣ ਕੇ ਝਾੜੀਆਂ ਤੇ, ਤਾਂ ਕਿ ਪਤਾ ਲੱਗੇ ਮੁਗਲ ਸੈਨਾ ਨੂੰ ਕਿ ਬਹੁਤ ਜ਼ਿਆਦਾ ਤੰਬੂ ਲੱਗੇ ਹਨ। ਸੋ ਇਸ ਸਥਾਨ ਤੇ ਸਿੰਘ ਜਿਹੜੇ ਕਾਮਯਾਬ ਹੋਏ, ਮੁਗਲਾਂ ਨੂੰ ਭੁਲੇਖਾ ਪਿਆ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਦੂਜੀ ਵਾਰ khidrane di dhab ਤੇ ਆਏ ਤੇ ਹਜ਼ੂਰ ਨੇ ਇਸ ਸਥਾਨ ਤੇ ਆਪਣਾ ਤੰਬੂ ਲਾ ਕੇ ਵਿਸ਼ਰਾਮ ਕੀਤਾ ਸੀ। ਗੁਰਦੁਆਰਾ ਤੰਬੂ ਸਾਹਿਬ ਜੀ ਦੇ ਬਿਲਕੁਲ ਨਾਲ ਗੁਰਦੁਆਰਾ mata bhag kaur ji ਦਾ ਹੈ, ਜਿਸ ਨੇ khidrane di dhab ਦੇ ਵਿੱਚ ਆਪਣੇ ਜੰਗ ਦੇ ਜੌਹਰ ਦਿਖਾਏ। ਸਰੀਰ ਤੇ ਬਾਈ ਜ਼ਖਮ ਖਾ ਕੇ ਗੁਰੂ ਸਾਹਿਬ ਜੀ ਦੇ ਨਾਲ ਨਿਵਾਜੇ। ਜ਼ਖਮ ਜਦੋਂ ਠੀਕ ਹੋਏ ਤੇ ਗੁਰੂ ਸਾਹਿਬ ਜੀ ਦੇ ਨਾਲ ਹਜ਼ੂਰ ਸਾਹਿਬ ਤੱਕ ਚਾਲੇ ਪਾਏ। ਹਜ਼ੂਰ ਸਾਹਿਬ ਤੋਂ ਜਦੋਂ ਬਿਦਰ ਨੂੰ ਜਾਈਏ ਤੇ ਰਸਤੇ ਦੇ ਵਿੱਚ ਉਹ ਅਸਥਾਨ ਆਉਂਦਾ ਜਿੱਥੇ ਮਾਤਾ ਜੀ ਦਾ ਦੇਹਾਂਤ ਹੋਇਆ ਸੀ। ਸੋ ਇਹ ਪਾਵਨ ਅਸਥਾਨ ਭਾਗਾਂ ਵਾਲੇ ਅਸਥਾਨ ਹਨ।